ਮੈਨੂੰ ਸਵੇਰੇ ਪਤਾ ਲੱਗਾ ਅੱਠ ਕੁ ਵਜੇ, ਵੇਖਿਆ ਤਾਲੇ ਦੋਵੇਂ ਟੁੱਟੇ ਹੋਏ ਸੀ। ਜਦੋਂ ਮੈਂ ਵੇਖਿਆ ਪੈਸੇ ਪੂਏ ਨਕਦੀ ਸਭ ਲੈ ਗਏ ਨੇ, ਵਿੱਚ ਕੂਲ ਲੇਪਾਂ ਹੋ ਗਿਆ, ਬੀੜੀਆਂ ਸਿਗਰਟਾਂ ਲੈਟਰ ਲੂਟਰ ਸਭ ਚੱਕ ਕੇ ਲੈ ਗਏ।
ਥਾਣਾ ਢਿਲਵਾਂ ਅਧੀਨ ਪੈਂਦੇ ਪਿੰਡ ਰਾਏਪੁਰ ਅਰਾਈਆਂ 'ਚ ਚੋਰਾਂ ਦੇ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਣ ਦਾ ਜਿਹੜਾ ਆ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਬਲਜਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਕਰੀਬ ਅੱਠ ਵਜੇ ਆਪਣੀ ਦੁਕਾਨ ਤੇ ਪਹੁੰਚਿਆ ਤਾਂ ਵੇਖਿਆ ਕਿ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟੇ ਹੋਏ ਸਨ। ਸ਼ਟਰ ਚੁੱਕ ਕੇ ਅੰਦਰ ਜਾ ਕੇ ਜਦੋਂ ਉਸਨੇ ਸਮਾਨ ਦੀ ਜਾਂਚ ਕੀਤੀ ਤਾਂ ਕਾਊਂਟਰ ਦੇ ਦਰਾਜ਼ ਵਿੱਚੋਂ ਲਗਭਗ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ, ਕੂਲਿਪ ਦੇ ਪੈਕਟ, ਲਾਈਟਰ, ਸਿਲਵਰ ਪੇਪਰ ਸਮੇਤ ਹੋਰ ਕਈ ਸਮਾਨ ਜਿਹੜਾ ਹੈ ਗਾਇਬ ਪਾਇਆ ਗਿਆ। ਦੁਕਾਨਦਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਘਟਨਾ ਦੀ ਸੂਚਨਾ ਤੁਰੰਤ police ਨੂੰ ਦੇ ਦਿੱਤੀ ਗਈ ਹੈ। police ਦੇ ਵੱਲੋਂ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਦੁਕਾਨ ਮਾਲਕ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੀ ਨਾਂ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ।
ਅਤੇ ਕਿੱਦਾਂ ਪਤਾ ਲੱਗਾ ਚੋਰੀ ਹੋ ਗਈ ਹੈ?
ਭਾਜੀ ਮੈਂ ਰਾਤੀ ਮੈਨੂੰ ਸਵੇਰੇ ਪਤਾ ਲੱਗਾ ਅੱਠ ਕੁ ਵਜੇ, ਵੇਖਿਆ ਤਾਲੇ ਦੋਵੇਂ ਟੁੱਟੇ ਹੋਏ ਸੀ।
ਹੂੰ ਹੂੰ
ਤੇ ਵੇਖਿਆ ਅੰਦਰ ਜਾ ਕੇ ਮੈਂ ਵੇਖਿਆ ਨਹੀਂ, ਪਹਿਲਾਂ ਭਾਜੀ ਆਏ, ਦੂਜੇ ਆਏ, ਭਾਜੀ ਨੇ ਸ਼ਟਰ ਚੱਕ ਕੇ ਵੇਖ ਕੀ ਚੋਰੀ ਹੋਇਆ ਤੇਰਾ। ਜਦੋਂ ਮੈਂ ਵੇਖਿਆ ਪੈਸੇ ਪੂਏ ਨਕਦੀ ਸਭ ਲੈ ਗਏ ਨੇ, ਵਿੱਚ ਕੂਲ ਲੇਪਾਂ ਹੋ ਗਿਆ, ਬੀੜੀਆਂ ਸਿਗਰਟਾਂ ਲੈਟਰ ਲੂਟਰ ਸਭ ਚੱਕ ਕੇ ਲੈ ਗਏ।
ਹੂੰ ਹੂੰ ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਬਸ। ਹੋ ਗਿਆ ਦਸ ਪੰਦਰਾਂ ਹਜ਼ਾਰ ਦਾ ਭਾਜੀ ਹੋ ਗਿਆ ਵਾ।
ਠੀਕ ਹੈ।
ਹਾਂਜੀ ਹਾਂਜੀ police ਆਈ ਸੀ, ਮੌਕਾ ਵੇਖ ਕੇ ਚਲੇ ਗਏ ਨੇ, ਕਹਿੰਦੇ ਕੈਮਰੇ ਫੋਲ ਕੇ ਦੱਸਾਂਗੇ ਤੁਹਾਨੂੰ।
police ਆਈ ਹੈ?
ਮੈਨੂੰ ਸਵੇਰੇ ਪਤਾ ਲੱਗਾ ਅੱਠ ਕੁ ਵਜੇ, ਵੇਖਿਆ ਤਾਲੇ ਦੋਵੇਂ ਟੁੱਟੇ ਹੋਏ ਸੀ। ਜਦੋਂ ਮੈਂ ਵੇਖਿਆ ਪੈਸੇ ਪੂਏ ਨਕਦੀ ਸਭ ਲੈ ਗਏ ਨੇ, ਵਿੱਚ ਕੂਲ ਲੇਪਾਂ ਹੋ ਗਿਆ, ਬੀੜੀਆਂ ਸਿਗਰਟਾਂ ਲੈਟਰ ਲੂਟਰ ਸਭ ਚੱਕ ਕੇ ਲੈ ਗਏ।
ਥਾਣਾ ਢਿਲਵਾਂ ਅਧੀਨ ਪੈਂਦੇ ਪਿੰਡ ਰਾਏਪੁਰ ਅਰਾਈਆਂ 'ਚ ਚੋਰਾਂ ਦੇ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਣ ਦਾ ਜਿਹੜਾ ਆ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਬਲਜਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਕਰੀਬ ਅੱਠ ਵਜੇ ਆਪਣੀ ਦੁਕਾਨ ਤੇ ਪਹੁੰਚਿਆ ਤਾਂ ਵੇਖਿਆ ਕਿ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟੇ ਹੋਏ ਸਨ। ਸ਼ਟਰ ਚੁੱਕ ਕੇ ਅੰਦਰ ਜਾ ਕੇ ਜਦੋਂ ਉਸਨੇ ਸਮਾਨ ਦੀ ਜਾਂਚ ਕੀਤੀ ਤਾਂ ਕਾਊਂਟਰ ਦੇ ਦਰਾਜ਼ ਵਿੱਚੋਂ ਲਗਭਗ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ, ਕੂਲਿਪ ਦੇ ਪੈਕਟ, ਲਾਈਟਰ, ਸਿਲਵਰ ਪੇਪਰ ਸਮੇਤ ਹੋਰ ਕਈ ਸਮਾਨ ਜਿਹੜਾ ਹੈ ਗਾਇਬ ਪਾਇਆ ਗਿਆ। ਦੁਕਾਨਦਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਘਟਨਾ ਦੀ ਸੂਚਨਾ ਤੁਰੰਤ police ਨੂੰ ਦੇ ਦਿੱਤੀ ਗਈ ਹੈ। police ਦੇ ਵੱਲੋਂ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਦੁਕਾਨ ਮਾਲਕ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੀ ਨਾਂ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ।
ਅਤੇ ਕਿੱਦਾਂ ਪਤਾ ਲੱਗਾ ਚੋਰੀ ਹੋ ਗਈ ਹੈ?
ਭਾਜੀ ਮੈਂ ਰਾਤੀ ਮੈਨੂੰ ਸਵੇਰੇ ਪਤਾ ਲੱਗਾ ਅੱਠ ਕੁ ਵਜੇ, ਵੇਖਿਆ ਤਾਲੇ ਦੋਵੇਂ ਟੁੱਟੇ ਹੋਏ ਸੀ।
ਹੂੰ ਹੂੰ
ਤੇ ਵੇਖਿਆ ਅੰਦਰ ਜਾ ਕੇ ਮੈਂ ਵੇਖਿਆ ਨਹੀਂ, ਪਹਿਲਾਂ ਭਾਜੀ ਆਏ, ਦੂਜੇ ਆਏ, ਭਾਜੀ ਨੇ ਸ਼ਟਰ ਚੱਕ ਕੇ ਵੇਖ ਕੀ ਚੋਰੀ ਹੋਇਆ ਤੇਰਾ। ਜਦੋਂ ਮੈਂ ਵੇਖਿਆ ਪੈਸੇ ਪੂਏ ਨਕਦੀ ਸਭ ਲੈ ਗਏ ਨੇ, ਵਿੱਚ ਕੂਲ ਲੇਪਾਂ ਹੋ ਗਿਆ, ਬੀੜੀਆਂ ਸਿਗਰਟਾਂ ਲੈਟਰ ਲੂਟਰ ਸਭ ਚੱਕ ਕੇ ਲੈ ਗਏ।
ਹੂੰ ਹੂੰ ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਬਸ। ਹੋ ਗਿਆ ਦਸ ਪੰਦਰਾਂ ਹਜ਼ਾਰ ਦਾ ਭਾਜੀ ਹੋ ਗਿਆ ਵਾ।
ਠੀਕ ਹੈ।
ਹਾਂਜੀ ਹਾਂਜੀ police ਆਈ ਸੀ, ਮੌਕਾ ਵੇਖ ਕੇ ਚਲੇ ਗਏ ਨੇ, ਕਹਿੰਦੇ ਕੈਮਰੇ ਫੋਲ ਕੇ ਦੱਸਾਂਗੇ ਤੁਹਾਨੂੰ।
police ਆਈ ਹੈ?
ਮੈਨੂੰ ਸਵੇਰੇ ਪਤਾ ਲੱਗਾ ਅੱਠ ਕੁ ਵਜੇ, ਵੇਖਿਆ ਤਾਲੇ ਦੋਵੇਂ ਟੁੱਟੇ ਹੋਏ ਸੀ।
ਜਦੋਂ ਮੈਂ ਵੇਖਿਆ ਪੈਸੇ ਪੂਏ ਨਕਦੀ ਸਭ ਲੈ ਗਏ ਨੇ, ਵਿੱਚ ਕੂਲ ਲੇਪਾਂ ਹੋ ਗਿਆ, ਬੀੜੀਆਂ ਸਿਗਰਟਾਂ, ਲੈਟਰ ਲੂਟਰ ਸਭ ਚੱਕ ਕੇ ਲੈ ਗਏ।
ਥਾਣਾ ਢਿਲਵਾਂ ਅਧੀਨ ਪੈਂਦੇ ਪਿੰਡ ਰਾਏਪੁਰ ਅਰਾਈਆਂ 'ਚ ਚੋਰਾਂ ਦੇ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਣ ਦਾ ਜਿਹੜਾ ਆ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਬਲਜਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਕਰੀਬ ਅੱਠ ਵਜੇ ਆਪਣੀ ਦੁਕਾਨ ਤੇ ਪਹੁੰਚਿਆ ਤਾਂ ਵੇਖਿਆ ਕਿ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟੇ ਹੋਏ ਸਨ। ਸ਼ਟਰ ਚੁੱਕ ਕੇ ਅੰਦਰ ਜਾ ਕੇ ਜਦੋਂ ਉਸਨੇ ਸਮਾਨ ਦੀ ਜਾਂਚ ਕੀਤੀ ਤਾਂ ਕਾਊਂਟਰ ਦੇ ਦਰਾਜ ਵਿੱਚੋਂ ਲਗਭਗ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ, ਕੂਲਿਪ ਦੇ ਪੈਕਟ, ਲਾਈਟਰ, ਸਿਲਵਰ ਪੇਪਰ ਸਮੇਤ ਹੋਰ ਕਈ ਸਮਾਨ ਜਿਹੜਾ ਹੈ ਗਾਇਬ ਪਾਇਆ ਗਿਆ। ਦੁਕਾਨਦਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਘਟਨਾ ਦੀ ਸੂਚਨਾ ਤੁਰੰਤ police ਨੂੰ ਦੇ ਦਿੱਤੀ ਗਈ ਹੈ। police ਦੇ ਵੱਲੋਂ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਦੁਕਾਨ ਮਾਲਕ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੀ ਨਾਂ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ।
ਅਤੇ ਕਿੱਦਾਂ ਪਤਾ ਲੱਗਾ ਚੋਰੀ ਹੋ ਗਈ ਹੈ?
ਭਾਜੀ ਮੈਂ ਤਾਂ ਰਾਤੀ ਮੈਨੂੰ ਸਵੇਰੇ ਪਤਾ ਲੱਗਾ ਅੱਠ ਕੁ ਵਜੇ, ਵੇਖਿਆ ਤਾਲੇ ਦੋਵੇਂ ਟੁੱਟੇ ਹੋਏ ਸੀ ਅਤੇ ਵੇਖਿਆ ਅੰਦਰ ਜਾ ਕੇ ਮੈਂ ਵੇਖਿਆ ਨਹੀਂ, ਪਹਿਲਾਂ ਭਾਜੀ ਆਏ, ਦੂਜੇ ਆਏ, ਭਾਜੀ ਨੇ ਸ਼ਟਰ ਚੱਕ ਕੇ ਵੇਖ ਕੀ ਚੋਰੀ ਹੋਇਆ ਤੇਰਾ।
ਹੂੰ ਹੂੰ
ਜਦੋਂ ਮੈਂ ਵੇਖਿਆ ਪੈਸੇ ਪੂਏ ਨਕਦੀ ਸਭ ਲੈ ਗਏ ਨੇ, ਵਿੱਚ ਕੂਲ ਲੇਪਾਂ ਹੋ ਗਿਆ, ਬੀੜੀਆਂ ਸਿਗਰਟਾਂ, ਲੈਟਰ ਲੂਟਰ ਸਭ ਚੱਕ ਕੇ ਲੈ ਗਏ।
ਹੂੰ ਹੂੰ ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਬਸ। ਹੋ ਗਿਆ ਦਸ ਪੰਦਰਾਂ ਹਜ਼ਾਰ ਦਾ ਭਾਜੀ ਹੋ ਗਿਆ ਵਾ।
ਠੀਕ ਹੈ, ਪੁਲਿਸ ਆਈ ਹੈ?
ਹਾਂਜੀ ਹਾਂਜੀ police ਆਈ ਸੀ, ਮੌਕਾ ਵੇਖ ਕੇ ਚਲੇ ਗਏ ਨੇ, ਕਹਿੰਦੇ ਕੈਮਰੇ ਫੋਲ ਕੇ ਦੱਸਾਂਗੇ ਤੁਹਾਨੂੰ।